ਬਹੁਤ ਵੱਡਾ ਫੈਸਲਾ ਹੋਇਆ, ਇਤਿਹਾਸ ਦੁਹਰਾਇਆ ਗਿਆ। 300 ਸਾਲ ਬਾਅਦ ਪੰਜਾਬ ਨੇ ਫੇਰ ਇਤਿਹਾਸ ਨੂੰ ਦੁਹਰਾ ਦਿੱਤਾ ਔਰ ਇਹ ਸਾਬਤ ਕਰ ਦਿੱਤਾ ਵੀ ਸਰਕਾਰਾਂ ਵੱਡੀਆਂ ਨਹੀਂ ਹੁੰਦੀਆਂ, ਲੋਕ ਵੱਡੇ ਹੁੰਦੇ ਨੇ। ਜਦੋਂ ਲੋਕੀ ਕਿਸੇ ਪਾਸੇ ਤੁਰ ਪੈਣ ਤਾਂ ਸਰਕਾਰਾਂ ਨੂੰ ਝੁਕਣਾ ਹੀ ਪੈਂਦਾ। ਔਰ ਮੈਂ ਸਮਝਦਾ ਆ ਜਿਹੜਾ ਮੋਰਚਾ ਫਤਿਹ ਹੋਇਆ, ਇਹ ਸਾਰੇ ਦੇਸ਼ ਦੇ ਲੋਕਾਂ ਦੀ ਆਪਣੀਆਂ ਆਸਾਂ ਔਰ ਉਹਨਾਂ ਦੀਆਂ ਅਸੀਸਾਂ ਦੇ ਨਾਲ ਫਤਿਹ ਹੋਇਆ।
ਅੱਜ ਮਾਣ ਵੀ ਮਹਿਸੂਸ ਹੁੰਦਾ ਹੋਊਗਾ ਜੀ, ਅੱਜ ਆਪਾਂ ਨੇ ਜਿਹੜੀ ਦਿੱਲੀ ਆ ਦੁਬਾਰਾ ਮੁੜ ਦੁਬਾਰਾ ਫਤਿਹ ਕਰ ਲਈ ਆ ਜੀ।
ਨਹੀਂ, ਮੈਂ ਸ਼ੁਕਰਾਨਾ ਕਰਦਾ ਅਕਾਲ ਪੁਰਖ ਦਾ ਜਿਹਨੇ ਇਹ ਸਫਲਤਾ ਬਖਸ਼ੀ। ਮਾਣ ਕਰਨ ਵਾਲੀ ਗੱਲ ਤਾਂ ਸਾਰੀ ਲੋਕਾਂ ਦੀ ਹੈ। ਮੈਂ ਤਾਂ ਉਹਦੇ ਅੱਗੇ ਅਰਦਾਸ ਕਰਦਾ ਵੀ ਵਾਹਿਗੁਰੂ ਚੰਗੇ ਕੰਮ ਕਰਾਵੇ।
750 ਦੇ ਕਿਸਾਨ ਆ ਜਿਹੜੇ ਸ਼ਹੀਦ ਹੋ ਚੁੱਕੇ ਨੇ, ਉਹਨਾਂ ਦੀਆਂ ਕੁਰਬਾਨੀਆਂ ਦਿੱਤੀਆਂ ਗਈਆਂ ਇਸ ਆਪਣੇ ਕਿਸਾਨੀ ਅੰਦੋਲਨ ਬਾਰੇ, ਇਹਦੇ ਬਾਰੇ ਕੀ ਕਹੋਗੇ ਜੀ?
ਉਹਨਾਂ ਨੂੰ ਮੈਂ ਸ਼ਰਧਾ ਦੇ ਫੁੱਲ ਭੇਟ ਕਰਦਾ। ਉਹ ਸਾਡੇ ਇਸ ਅੰਦੋਲਨ ਦੀ ਜਿੰਦ ਜਾਨ ਸੀ।
ਠੀਕ ਹੈ।
ਮੋਰਚਾ ਸਾਲ ਤੋਂ ਉੱਪਰ ਸਮਾਂ ਕਿਸਾਨ ਵੀਰਾਂ ਨੇ, ਬਜ਼ੁਰਗਾਂ ਨੇ, ਮਾਤਾ ਨੇ, ਤੁਹਾਡੀਆਂ ਦੁਆਵਾਂ ਦੇ ਨਾਲ ਅੱਜ ਅਸੀਂ ਫਤਿਹ ਕਰਕੇ ਮੋਰਚਾ ਆਏ ਆ। ਬੜਾ ਹੀ ਵੱਡੀ ਗੱਲ ਸੀ। ਲੋਕ ਕੀ ਕਹਿੰਦੇ ਸੀ, ਪਤਾ ਨਹੀਂ ਇਹ ਕਾਨੂੰਨ ਵਾਪਸ ਨਹੀਂ ਹੁੰਦੇ, ਮੋਦੀ ਐਡਾ ਨਾਦਰ ਸ਼ਾਹ ਸੀਗਾ ਬਣਿਆ ਬੈਠਾ ਵੀ ਵਾਪਸ ਨਹੀਂ ਲਊਗਾ। ਪਰ ਤੁਹਾਡੇ ਲੋਕਾਂ ਦੇ ਆਸ਼ੀਰਵਾਦਾਂ, ਬਾਬੇ ਨਾਨਕ ਦੀ ਕਿਰਪਾ ਦੇ ਨਾਲ ਅਸੀਂ ਮੋਰਚਾ ਜਿੱਤ ਕੇ ਆਏ ਹਾਂ। ਦੁਨੀਆ ਨੂੰ ਦਿਖਾ ਦਿੱਤਾ ਵੀ ਕਿਵੇਂ ਸ਼ਾਂਤਮਈ ਢੰਗ ਦੇ ਨਾਲ ਇਹ ਪੰਜਾਬੀ ਲੜਨਾ ਵੀ ਜਾਣਦੇ ਆ, ਕੰਮ ਕਰਨਾ ਵੀ ਜਾਣਦੇ ਆ। ਖੇਤੀ ਵੀ ਲੋਕਾਂ ਨੇ ਕੀਤੀ ਆ ਤੇ ਮੋਰਚੇ 'ਚ ਵੀ ਗਏ ਆ। ਸਾਰਾ ਘਰ-ਬਾਰ ਤਿਆਗ ਕੇ ਲੋਕਾਂ ਨੇ ਮੋਰਚਾ ਅਸੀਂ ਜਿੱਤ ਗਿਆ।
ਹੁਣ ਕਿੱਥੇ ਜਾ ਰਹੇ ਹੋ ਜੀ ਇਸ ਤੋਂ ਬਾਅਦ?
ਹੁਣ ਇਸ ਤੋਂ ਬਾਅਦ ਸਮਰਾਲੇ ਦਾ ਮਾਛੀਵਾੜਾ ਸਾਹਿਬ ਜਾਵਾਂਗੇ। ਪਰਸੋਂ ਨੂੰ ਅਸੀਂ ਅੰਮ੍ਰਿਤਸਰ ਸਾਹਿਬ ਦਰਸ਼ਨ ਕਰਨ ਜਾਵਾਂਗੇ।
ਤੇ 750 ਦੇ ਕਰੀਬ ਕਿਸਾਨ ਸ਼ਹੀਦ ਹੋ ਚੁੱਕੇ ਆ ਇਸ ਧਰਨੇ ਦੇ ਖਾਤਰ, ਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਤੁਸੀਂ ਇਸ ਜਿੱਤ ਦੇ ਬਾਰੇ ਕੀ ਕਹੋਗੇ ਜੀ?
ਬੜਾ ਦੁੱਖ ਆ, ਸਾਡੇ ਚੋਂ 750 ਜਿਹੜਾ ਸ਼ਹੀਦ ਪਰਿਵਾਰ ਚਲੇ ਗਿਆ। ਅਸੀਂ ਬੜਾ ਦੁੱਖ ਵੀ ਮਨਾਇਆ ਤੇ ਉਹਨਾਂ ਨੂੰ ਅਸੀਂ ਬੜਾ ਸਨੇਹ ਪ੍ਰਗਟ ਵੀ ਕਰਦੇ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਲੰਮੀ ਉਮਰ ਬਖਸ਼ੇ ਤੇ ਉਹਨਾਂ ਦੇ ਲਈ ਅਸੀਂ ਮੁਆਵਜ਼ਾ ਸਰਕਾਰ ਵੱਲੋਂ ਤੇ ਇੱਕ ਪਰਿਵਾਰ ਨੂੰ ਨੌਕਰੀ ਦੀ ਵੀ ਗੱਲ ਕੀਤੀ। ਅਸੀਂ ਸਾਰੀਆਂ ਗੌਰਮੈਂਟਾਂ ਤੋਂ ਇਹ ਗੱਲ ਕਹਿ ਕੇ ਆਏ ਹਾਂ ਤੇ ਚੜ੍ਹਦੀ ਕਲਾ 'ਚ ਮੋਰਚਾ ਚੜ੍ਹਦੀ ਕਲਾ 'ਚ ਰਹੂਗਾ। ਮੋਰਚਾ ਪੋਸਟਪੋਨ ਕੀਤਾ ਅਸੀਂ, ਮੁਅੱਤਲ ਕੀਤਾ, ਖਤਮ ਨਹੀਂ ਕੀਤਾ। ਮੋਰਚਾ ਚੱਲਦਾ ਰਹੂਗਾ।